ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜਾ ਹੈਗਾ shivratri ਦਾ ਮਹਾਂਪੁਰਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਔਰ ਜੋਸ਼ੋ ਹੁਲਾਸ ਦੇ ਨਾਲ ਜਿਹੜਾ ਹੈਗਾ ਮਨਾਇਆ ਜਾ ਰਿਹਾ। ਸੋ adampur ਦੇ ਵਿੱਚ ਅੱਜ ਜਿਹੜਾ ਹੈਗਾ ਵਾ ਇਸ ਪਾਵਨ ਮੌਕੇ ਦੇ ਉੱਪਰ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਗਈ ਹੈ। JCI Club Adampur ਵੱਲੋਂ ਜਿਹੜਾ ਹੈਗਾ ਵੱਡਾ ਉਪਰਾਲਾ ਕਰਦੇ ਆ। ਇਸ ਸ਼ੋਭਾ ਯਾਤਰਾ ਦੇ ਦੌਰਾਨ ਜਿਹੜਾ ਹੈਗਾ ਵਾ ਲੰਗਰ ਲਗਾਇਆ ਗਿਆ।
ਅਸੀਂ ਸਾਰੇ ਮੈਂਬਰ ਨੇ ਅੱਜ ਸਾਡੇ adampur ਸ਼ਹਿਰ 'ਚ shivratri ਦੇ ਸ਼ੁਭ ਮੌਕੇ ਦੇ ਉੱਤੇ ਜਿਹੜੀ shobha yatra ਅੱਜ ਸ਼ੁਰੂ ਹੋਈ ਆ, ਉਹਦੇ ਸਵਾਗਤ ਲਈ ਅਸੀਂ ਇੱਥੇ ਇੱਕ ਲੰਗਰ ਦਾ ਆਯੋਜਨ ਕੀਤਾ ਸੀਗਾ।
ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਭਾਈ, ਜਿਹੜੇ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਆ?
ਭਾਜੀ, ਸਭ ਤੋਂ ਉੱਤੇ ਤਾਂ ਇਨਸਾਨੀਅਤ ਆ, ਇਨਸਾਨ ਆ, ਰਾਈਟ? ਜਿਹੜੇ ਆ ਧਰਮ ਮਜ਼ਹਬ ਸਭ ਬਾਅਦ ਚ ਆਉਂਦੇ ਆ, ਮੈਂ ਉਸ ਚੀਜ਼ ਨੂੰ ਨਹੀਂ ਮੰਨਦਾ ਹੈਗਾ। ਸਾਰੇ ਆਪਣੇ ਬ੍ਰਦਰ ਆ ਜੀ, ਸਾਰੇ ਧਰਮ ਇੱਕ ਆ। ਸਾਡੇ ਸਿੱਖ ਧਰਮ ਦੇ ਵਿੱਚ ਤਾਂ ਹਰਮੰਦਰ ਸਾਹਿਬ ਚਾਰ ਦੁਆਰ ਨੇ ਜੀ, ਹਰ ਧਰਮ ਦਾ ਉੱਥੇ ਜਿਹੜਾ ਇਨਸਾਨ ਆ ਨਤਮਸਤਕ ਹੋ ਸਕਦਾ ਆ। ਔਰ ਸਾਨੂੰ ਸਿੱਖਿਆ ਇਹ ਮਿਲੀ ਹੈ ਸਾਡੇ ਗੁਰੂ ਪੀਰਾਂ ਤੋਂ ਤੇ ਸਾਡੇ ਸਾਰੇ ਹੀ ਜੋ ਧਰਮ ਹੈ, ਸਾਰੇ ਸਾਡੇ ਭਰਾ ਭੈਣ, ਸਭ ਅਸੀਂ ਇੱਕ ਹੀ ਆ ਜੀ। ਜਿੱਦਾਂ ਕਿ ਅੱਜ shivratri ਤੁਸੀਂ ਪੁੱਛਿਆ ਕਿ ਅਸੀਂ ਹਾਜ਼ਰ ਹੋਏ ਆ, ਮੇਰੇ ਹੋਰ ਵੀ ਬ੍ਰਦਰ ਜਿਹੜੇ ਸਿੱਖ ਧਰਮ ਦੇ ਜਿਹੜੇ ਅਸੀਂ ਸਾਰੇ ਹੋਏ ਆ, ਜਦੋਂ ਸਾਡੇ ਵੀ ਗੁਰਪੁਰਬ ਹੁੰਦੇ ਆ, ਅਸੀਂ ਵੀ ਜਦੋਂ ਸ਼ਹੀਦੀ ਪੁਰਬ ਤੇ ਛਬੀਲਾਂ ਲਾਉਂਦੇ ਆ ਤਾਂ ਸਾਡੇ ਸਾਰੇ ਬ੍ਰਦਰ ਜਿਹੜੇ ਆ ਸਾਡੇ ਨਾਲ ਇੱਕ ਮੁੱਠ ਖੜੇ ਹੋ ਕੇ ਸਾਡੇ ਨਾਲ ਹੁੰਦੇ ਆ ਜੀ।
JCI Club Adampur ਦੀ ਇੱਕ ਮਸ਼ਹੂਰ ਸੰਸਥਾ ਜਿਹੜੀ ਇਸ ਵੇਲੇ ਮੰਨੀ ਜਾਂਦੀ ਹੈ, ਜਿਹੜੀ ਹਰ ਸਾਲ ਵੱਡੇ ਉਪਰਾਲੇ ਕਰਦੀ ਹੈ। ਸੋ ਤੁਸੀਂ ਜੁੜੇ ਹੋ Khuaspur TV channel ਦੇ ਨਾਲ ਔਰ ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ। ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜਾ ਹੈਗਾ shivratri ਦਾ ਮਹਾਂਪੁਰਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਔਰ ਜੋਸ਼ੋ ਹੁਲਾਸ ਦੇ ਨਾਲ ਜਿਹੜਾ ਹੈਗਾ ਮਨਾਇਆ ਜਾ ਰਿਹਾ। ਸੋ adampur ਦੇ ਵਿੱਚ ਅੱਜ ਜਿਹੜਾ ਹੈਗਾ ਵਾ ਇਸ ਪਾਵਨ ਮੌਕੇ ਦੇ ਉੱਪਰ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਗਈ ਹੈ। JCI Club Adampur ਵੱਲੋਂ ਜਿਹੜਾ ਹੈਗਾ ਵੱਡਾ ਉਪਰਾਲਾ ਕਰਦੇ ਆ। ਇਸ ਸ਼ੋਭਾ ਯਾਤਰਾ ਦੇ ਦੌਰਾਨ ਜਿਹੜਾ ਹੈਗਾ ਵਾ ਲੰਗਰ ਲਗਾਇਆ ਗਿਆ। ਸੋ ਸਾਡੇ ਨਾਲ JCI Club ਦੇ ਮੈਂਬਰ ਸਾਹਿਬਾਨ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਮੈਂਬਰ ਸਾਹਿਬਾਨਾਂ ਨੂੰ ਜਿਹੜਾ ਹੈ shivratri ਦੇ ਮਹਾਂਪੁਰਬ ਦੀ ਵਧਾਈ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈ ਭਾਈ ਸਭ ਤੋਂ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ shivratri ਦੀ ਬਹੁਤ ਬਹੁਤ ਮੁਬਾਰਕਾਂ ਜੀ। ਮੈਂ JCI Adampur pride ਤੋਂ ਪ੍ਰੈਜ਼ੀਡੈਂਟ 2026 ਜਤਿੰਦਰ ਸਿੰਘ, ਤੇ ਅਸੀਂ ਸਾਰੇ ਮੈਂਬਰ ਨੇ ਅੱਜ ਸਾਡੇ adampur ਸ਼ਹਿਰ 'ਚ Shivratri ਦੇ ਸ਼ੁਭ ਮੌਕੇ ਦੇ ਉੱਤੇ ਜਿਹੜੀ Shobha Yatra ਅੱਜ ਸ਼ੁਰੂ ਹੋਈ ਆ, ਉਹਦੇ ਸਵਾਗਤ ਲਈ ਅਸੀਂ ਇੱਥੇ ਇੱਕ ਲੰਗਰ ਦਾ ਆਯੋਜਨ ਕੀਤਾ ਸੀਗਾ ਤੇ ਉਹਦੇ 'ਚ ਅਸੀਂ ਸਾਰੇ ਮੈਂਬਰ ਇਕੱਠੇ ਹੋਏ ਆ। ਸਾਡੇ ਜਿਹੜੇ ਪ੍ਰੋਜੈਕਟ ਚੇਅਰਮੈਨ ਮੇਰੇ ਨਾਲ ਸੰਜੀਵ ਗਾਂਧੀ, ਸੌਰੀ, ਸੁਨੀਲ ਗਾਂਧੀ ਜੀ ਖੜੇ ਨੇ ਔਰ ਸਾਡੇ ਸੀਨੀਅਰ ਮੈਂਬਰ ਸੰਜੀਵ ਗਾਂਧੀ ਜੀ, ਸਾਡੇ ਸੈਣੀ ਸਾਹਿਬ ਔਰ ਸਾਡੇ ਖੁਰਾਨਾ ਜੀ ਔਰ ਸਾਰੇ ਹੀ ਜਿਹੜੇ ਮੇਰੇ ਮੈਂਬਰ ਭਰਾ ਸਾਰੇ ਪਹੁੰਚੇ ਹੋਏ ਨੇ ਔਰ ਬਹੁਤ ਸੋਹਣਾ ਇਹ ਪ੍ਰੋਗਰਾਮ ਰਿਹਾ ਜੀ। ਬਹੁਤ ਵਧੀਆ ਤਰੀਕੇ ਨਾਲ ਅਸੀਂ ਇਸ ਚੀਜ਼ ਨੂੰ ਆਰਗੇਨਾਈਜ਼ ਕੀਤਾ ਔਰ ਸਾਨੂੰ ਬਹੁਤ ਖੁਸ਼ੀ ਹੋਈ ਆਪਣੇ ਸ਼ਹਿਰ ਲਈ, ਆਪਣੇ ਭਰਾਵਾਂ ਲਈ ਔਰ ਆਪਣੇ ਕਮਿਊਨਿਟੀ ਲਈ ਇਹ ਸਾਰਾ ਕੁਝ ਕਰਨ ਲਈ ਜੀ।
ਭਾਜੀ, Shivratri ਦਾ ਮਹਾਪੁਰਬ ਹਰ ਸਾਲ ਹੀ ਮਨਾਇਆ ਜਾਂਦਾ ਹੈ, ਹਰ ਸਾਲ ਹੀ ਤੁਹਾਡੇ ਵੱਲੋਂ ਇਦਾਂ ਦਾ ਉਪਰਾਲਾ ਕੀਤਾ ਜਾਂਦਾ ਹੈ ਜੀ?
ਹਾਂਜੀ ਭਾਜੀ, ਸਾਡੇ JC Adampur pride ਹਰ ਸਾਲ Shivratri ਦੇ ਮੌਕੇ ਤੇ ਲੰਗਰ ਦੀ ਸੇਵਾ ਹਰ ਸਾਲ ਹੀ ਕਰਦਾ ਜੀ। ਬਿਲਕੁਲ ਜੀ, ਹਾਂਜੀ।
ਤੇ ਜੋ ਅੱਜ ਲੰਗਰ ਦੀ ਸੇਵਾ ਸੀ, ਲੰਗਰ ਦੀ ਸੇਵਾ ਦੌਰਾਨ ਸੰਗਤਾਂ ਦੇ ਲਈ ਕੀ ਕੀ ਜਿਹੜੀ ਹੈਗੀ ਆ ਜਿਹੜੇ ਲੰਗਰ ਦੇ ਵਿੱਚ ਤੁਸੀਂ ਪ੍ਰੋਵਾਈਡ ਕੀਤਾ ਜੀ?
ਹਾਂਜੀ, ਸਾਡੇ ਵੱਲੋਂ ਜੀ ਸੰਗਤਾਂ ਦੇ ਜਿਹੜਾ ਆਪਣਾ Shobha Yatra ਜਿਹੜੀ ਸੰਗਤ ਸੀਗੀ, ਉਹਦੇ ਲਈ ਅਸੀਂ ਸੈਂਡਵਿਚ ਉਹ ਵੀ ਅਸੀਂ ਖੁਦ ਸਪੈਸ਼ਲ ਤਿਆਰ ਕਰਵਾਏ ਸੀਗੇ, ਰੈਡੀਮੇਡ ਨਹੀਂ ਬਾਜ਼ਾਰੋਂ ਲਏ, ਅਸੀਂ ਫਰੈਸ਼ ਰੈਡੀ ਕਰਵਾਏ ਸੀਗੇ ਔਰ ਨਾਲ ਜੂਸ ਸੀਗਾ ਜੀ ਸਾਡੇ ਵੱਲੋਂ। ਬਿਲਕੁਲ ਜੀ, ਸਾਰਿਆਂ ਲਈ, ਸੰਗਤ ਲਈ, ਬਿਲਕੁਲ ਜੀ।
ਜੇ ਗੱਲ ਕਰੀਏ ਤਾਂ ਇੱਕ ਸਾਬਤ ਸੂਰਤ ਖਾਲਸਾ ਸਰੂਪ, ਯਾਨੀ ਕਿ ਸਿੱਖੀ ਸਰੂਪ ਦੇ ਵਿੱਚ ਉਹ ਭਾਜੀ, ਇਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜੋ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈਗਾ ਵਾ, ਭਾਈਚਾਰਕ ਸਾਂਝ ਜਿਹੜੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਸਾਰੇ ਜਣੇ ਰਲ ਕੇ ਜਿਹੜਾ ਬੜਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਵੀ ਇੱਕ ਵੱਡਾ ਜਿਹੜਾ ਹੈਗਾ ਬੀੜਾ ਚੁੱਕਿਆ ਹੋਇਆ ਹੈ। ਤੇ ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਭਾਈ, ਜਿਹੜੇ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਆ?
ਭਾਜੀ, ਸਭ ਤੋਂ ਉੱਤੇ ਤਾਂ ਇਨਸਾਨੀਅਤ ਆ, ਇਨਸਾਨ ਆ, ਰਾਈਟ? ਜਿਹੜੇ ਆ ਧਰਮ ਮਜ਼ਹਬ ਸਭ ਬਾਅਦ ਚ ਆਉਂਦੇ ਆ, ਮੈਂ ਉਸ ਚੀਜ਼ ਨੂੰ ਨਹੀਂ ਮੰਨਦਾ ਹੈਗਾ। ਸਾਰੇ ਆਪਣੇ ਬ੍ਰਦਰ ਆ ਜੀ, ਸਾਰੇ ਧਰਮ ਇੱਕ ਆ। ਸਾਡੇ ਸਿੱਖ ਧਰਮ ਦੇ ਵਿੱਚ ਤਾਂ ਹਰਮੰਦਰ ਸਾਹਿਬ ਚਾਰ ਦੁਆਰ ਨੇ ਜੀ, ਹਰ ਧਰਮ ਦਾ ਉੱਥੇ ਜਿਹੜਾ ਇਨਸਾਨ ਆ ਨਤਮਸਤਕ ਹੋ ਸਕਦਾ ਆ ਔਰ ਸਾਨੂੰ ਸਿੱਖਿਆ ਇਹ ਮਿਲੀ ਹੈ ਸਾਡੇ ਗੁਰੂ ਪੀਰਾਂ ਤੋਂ ਤੇ ਸਾਡੇ ਸਾਰੇ ਹੀ ਜੋ ਧਰਮ ਹੈ, ਸਾਰੇ ਸਾਡੇ ਭਰਾ ਭੈਣ ਸਭ ਅਸੀਂ ਇੱਕ ਹੀ ਆ ਜੀ। ਬਿਲਕੁਲ ਜੀ।
ਠੀਕ ਹੈ, ਤੇ ਸਰ ਕੀ ਸੰਦੇਸ਼ ਕੀ ਦੇਣਾ ਚਾਹੋਗੇ? ਅੱਜ Shivratri ਦਾ ਮਹਾਪੁਰਬ ਹੈ, Shobha Yatra ਕੱਢੀ ਜਾ ਰਹੀ ਹੈ, ਤੇ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ ਇਹੀ ਸੰਦੇਸ਼ ਦੇਣਾ ਚਾਹੂੰਗਾ ਸਾਰੇ ਮੈਂ ਇਸ ਜੋ Shivratri ਸ਼ੁਭ ਮੌਕੇ ਦੇ ਉੱਤੇ ਕਿ ਸਾਰਿਆਂ ਨੂੰ ਤਾਂ ਇੱਕ ਸਾਡੇ ਵੱਲੋਂ, ਸਾਰੇ ਸਾਡੇ ਕਲੱਬ ਵੱਲੋਂ ਬਹੁਤ ਬਹੁਤ Shivratri ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਔਰ ਅਸੀਂ ਚਾਹਾਂਗੇ ਸਾਰੇ ਹੀ ਧਰਮ, ਸਾਰੇ ਹੀ ਭਰਾ ਆਪਸ 'ਚ ਮਿਲ ਕੇ ਕੋਈ ਵੀ ਕਿਸੇ ਕਿਸਮ ਦਾ ਪੁਰਬ ਆ, ਕੋਈ ਵੀ, ਚਾਹੇ ਉਹ ਗੁਰਪੁਰਬ ਆ ਸਾਡਾ, ਚਾਹੇ Shivratri ਪੁਰਬ ਆ, ਚਾਹੇ ਕੋਈ ਵੀ ਪੁਰਬ ਆਉਂਦਾ, ਸਾਰੇ ਭਰਾਵਾਂ ਨੂੰ ਏਕਤਾ ਸਬੂਤ ਦਿੰਦੇ ਹੋਏ ਇਕੱਠੇ ਹੋ ਕੇ ਹੀ ਸੈਲੀਬ੍ਰੇਟ ਕਰਨਾ ਚਾਹੀਦਾ, ਇੱਕ ਦੂਜੇ ਦੇ ਪੁਰਬ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਆ। ਜਿੱਦਾਂ ਕਿ ਅੱਜ Shivratri ਤੁਸੀਂ ਪੁੱਛਿਆ ਕਿ ਅਸੀਂ ਹਾਜ਼ਰ ਹੋਏ ਆ, ਮੇਰੇ ਹੋਰ ਵੀ ਬ੍ਰਦਰ ਜਿਹੜੇ ਸਿੱਖ ਧਰਮ ਦੇ ਜਿਹੜੇ ਅਸੀਂ ਸਾਰੇ ਹੋਏ ਆ, ਤੇ ਜਦੋਂ ਸਾਡੇ ਵੀ ਗੁਰਪੁਰਬ ਹੁੰਦੇ ਆ, ਅਸੀਂ ਵੀ ਜਦੋਂ ਸ਼ਹੀਦੀ ਪੁਰਬ ਤੇ ਛਬੀਲਾਂ ਲਾਉਂਦੇ ਆ ਤਾਂ ਸਾਡੇ ਸਾਰੇ ਬ੍ਰਦਰ ਜਿਹੜੇ ਆ ਸਾਡੇ ਨਾਲ ਇੱਕ ਮੁੱਢ ਖੜੇ ਹੋ ਕੇ ਸਾਡੇ ਨਾਲ ਹੁੰਦੇ ਆ ਜੀ। ਬਿਲਕੁਲ ਜੀ।
ਸੋ ਗੱਲਬਾਤ ਕਰਦੇ ਹਾਂ, JCI club ਦੇ ਹੋਰ ਵੀ ਮੈਂਬਰ ਸਾਡੇ ਨਾਲ ਸਹਿਬਾਨ ਮੌਜੂਦ ਨੇ। ਸੋ ਭਾਜੀ, ਤੁਹਾਨੂੰ ਵੀ ਸਭ ਤੋਂ ਪਹਿਲਾਂ ਬਹੁਤ ਬਹੁਤ shivratri ਦੇ ਪਾਵਨ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਜੀ, ਸਾਰੇ ਸ਼ਹਿਰ ਨੂੰ ਵਧਾਈਆਂ ਜੀ। ਇਸ ਸ਼ੁਭ ਦਿਹਾੜੇ ਤੇ ਅਸੀਂ Shobha Yatra ਤੇ ਆਪਣਾ ਲੰਗਰ ਲਵਾਇਆ, ਸਾਨੂੰ ਬਹੁਤ ਖੁਸ਼ੀ ਹੋਈ ਤੇ ਸੰਗਤ ਨੂੰ ਬੜੀ ਖੁਸ਼ੀ ਹੋਈ, ਕਿਉਂਕਿ ਸਾਰਿਆਂ ਨੂੰ ਜੋ ਅਸੀਂ ਲਾਇਆ ਲੰਗਰ ਸਾਰਿਆਂ ਨੂੰ ਚੰਗੀ ਤਰ੍ਹਾਂ ਵਿਤਰਿਤ ਹੋਇਆ। ਹਾਂਜੀ।
ਠੀਕ ਹੈ, ਤੇ ਮੈਂ ਦੇਖ ਰਿਹਾ ਸੀ ਭਾਜੀ Shobha Yatra ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਝਲਕੀਆਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਸੀਗੀਆਂ ਔਰ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ ਕਿ ਜਿਸ ਤਰ੍ਹਾਂ ਨਾਲ ਕਿ ਭਗਵਾਨ ਸ਼ਿਵ ਜੀ ਜਿਹੜੇ ਹੈਗੇ ਅਸਲ ਦੇ ਵਿੱਚ ਜਿਹੜੇ ਸਾਡੇ ਵਿੱਚ ਇਸ ਵੇਲੇ ਵਿਰਾਜਮਾਨ ਹੋਏ ਤੇ ਉਹਨਾਂ ਦੀ ਜਿਹੜੀ ਹੈਗੀ ਆ ਕਹਿ ਲਓ ਕਿ ਉਹਨਾਂ ਦਾ ਵਿਆਹ ਪੁਰਬ ਜਿਹੜਾ ਮਨਾਇਆ ਜਾ ਰਿਹਾ ਜੀ।
ਸਾਨੂੰ ਵੀ ਇੱਦਾਂ ਹੀ ਫੀਲ ਹੋਇਆ ਕਿ ਅਸੀਂ ਅਸਲ 'ਚ ਕਿਸੇ ਫੰਕਸ਼ਨ ਤੇ, ਅਸੀਂ ਮੈਰਿਜ ਤੇ ਆ ਬੈਠੇ ਹਾਂ। ਸਾਨੂੰ ਵੀ ਸਾਰਿਆਂ ਨੂੰ ਇਹੀ ਫੀਲ ਹੋਇਆ ਸਾਰਿਆਂ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਤੇ ਹੋਰ ਭਾਜੀ ਤੁਸੀਂ ਕੀ ਆਪਣੇ ਵੱਲੋਂ ਸੰਦੇਸ਼ ਦੇਣਾ ਚਾਹੋਗੇ ਕਿ shivratri ਦਾ ਮਹਾਪੁਰਬ ਹਰ ਸਾਲ ਹੀ ਆਪਾਂ ਮਨਾਉਂਦੇ ਆ, ਤਾਂ ਇਸ ਮਹਾਪੁਰਬ ਨੂੰ ਹੋਰ ਕਿਸ ਵਧੀਆ ਢੰਗ ਨਾਲ ਹੋਰ ਕਿੱਦਾਂ ਆਪਾਂ ਮਨਾ ਸਕਦੇ ਹਾਂ ਜੀ?
ਨਹੀਂ, ਇਸ ਵਾਰੀ ਤਾਂ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹੀ ਤੇ ਅਸੀਂ ਅਗਲੇ ਸਾਲ ਹੋਰ ਇਸ ਤੋਂ ਵਧੀਆ ਤਰੀਕੇ ਨਾਲ ਕਰਾਂਗੇ।
ਜੀ।
ਬਾਕੀ ਇਸ ਸਾਲ ਤਾਂ ਸਾਡੇ ਵੱਲੋਂ ਕੋਈ ਕਮੀ ਪੇਸ਼ੀ, ਸਾਰੀ ਸੰਗਤ ਨੂੰ ਸਾਰਾ ਜੋ ਅਸੀਂ ਲੰਗਰ ਬਣਾਇਆ, ਆਯੋਜ ਕੀਤਾ, ਪ੍ਰੋਪਰ ਤਰੀਕੇ ਨਾਲ ਸਾਰਿਆਂ ਨੂੰ ਮਿਲਿਆ।
ਜੀ।
ਹਾਂਜੀ।
ਇਹ ਸਨ JCI club ਦੇ ਮੈਂਬਰ ਸਾਹਿਬਾਨ, ਸੋ ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕਰਦੇ ਨੇ ਹਰ ਸਾਲ ਜਿਹੜਾ ਹੈਗਾ shivratri ਦੇ ਮਹਾਪਰਬ ਦੇ ਉੱਪਰ ਇਹ ਸਾਰੇ ਵੀਰ ਇਕੱਠੇ ਹੁੰਦੇ ਨੇ। ਇੱਥੇ ਗੱਲ ਇਹ ਨਹੀਂ ਹੈ ਕਿ ਕੋਈ ਹਿੰਦੂ ਹੈ, ਕੋਈ ਮੁਸਲਮ ਹੈ, ਕੋਈ ਸਿੱਖ ਹੈ। ਇੱਥੇ ਇੱਕ ਭਾਈਚਾਰਕ ਸਾਂਝ ਨੂੰ ਜਿਹੜਾ ਮਜ਼ਬੂਤ ਕਰਨ ਦਾ ਜਿਹੜਾ ਵੱਡਾ ਬੀੜਾ ਇਹ adampur ਦੇ ਜਿਹੜੇ ਨੌਜਵਾਨ ਵੀਰ ਸਾਡੇ ਭਰਾ ਜਿਹੜੇ ਚੁੱਕ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹਰ ਸਾਲ ਵੱਡਾ ਉਪਰਾਲਾ ਕਰਦੇ ਨੇ। JCI club Adampur ਦੀ ਇੱਕ ਮਸ਼ਹੂਰ ਸੰਸਥਾ ਜਿਹੜੀ ਇਸ ਵੇਲੇ ਮੰਨੀ ਜਾਂਦੀ ਹੈ, ਜਿਹੜੀ ਹਰ ਸਾਲ ਵੱਡੇ ਉਪਰਾਲੇ ਕਰਦੀ ਹੈ। ਸੋ ਅੱਜ ਉਹਨਾਂ ਵੱਲੋਂ shivratri ਦੇ ਮਹਾਪੁਰਬ ਦੇ ਉੱਪਰ ਜਿਹੜਾ ਹੈਗਾ ਵਾ ਸੰਗਤਾਂ ਦੀ ਸੇਵਾ ਦੇ ਲਈ ਜਿਹੜਾ ਹੈਗਾ ਇੱਕ ਲੰਗਰ ਲਗਾਇਆ ਗਿਆ ਸੀਗਾ। ਸੋ ਸਾਰੇ ਮੈਂਬਰ ਸਾਹਿਬਾਨ, ਇੱਕ ਵਾਰ ਉਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਦਈਏ ਕਿ ਜਿਹੜੇ ਲੋਕ ਇਹ ਕਹਿੰਦੇ ਆ ਕਿ ਇਹ ਜਿਹੜੀ ਭਾਈਚਾਰਕ ਸਾਂਝ ਜਿਹੜੀ ਹੈ ਕਮਜ਼ੋਰ ਹੋ ਰਹੀ ਹੈ, ਉਹਨਾਂ ਵਾਸਤੇ ਇੱਕ ਵੱਡੀ ਵੱਡੀ ਜਿਹੜੀ ਗੱਲ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹੈਗੇ ਆ ਸਿੱਖ ਚਿਹਰੇ ਵੀ ਮੌਜੂਦ ਨੇ, ਇੱਥੇ ਹੋਰ ਵੀ ਬਹੁਤ ਸਾਰੇ ਜਿਹੜੇ ਚਿਹਰੇ ਜਿਹੜੇ ਮੌਜੂਦ ਹੈਗੇ ਆ। ਇੱਥੋਂ ਦੇਖ ਕੇ ਤੁਹਾਨੂੰ ਇਹ ਜਿਹੜਾ ਬਿਲਕੁਲ ਸਮਝ ਜਾਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਔਰ ਜਿਹੜੇ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲ ਰਹੇ ਨੇ, ਉਹਨਾਂ ਤੋਂ ਜਿਹੜਾ ਹੈਗਾ ਵਾ ਸੰਗਤਾਂ ਨੂੰ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ। ਸੋ ਹੋਰ ਵੀ ਵੀਰ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ।
ਮੈਂ ਲਾਸਟ ਵਿੱਚ ਤੁਹਾਡੇ ਮਾਧਿਅਮ ਨਾਲ ਆਪਣੇ ਆਏ ਹੋਏ ਜਿਹੜੇ ਸਾਡੇ ਮੈਂਬਰ ਸਾਹਿਬਾਨ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ। ਸਾਡੇ ਪਾਸਟ ਪ੍ਰੈਜ਼ੀਡੈਂਟ ਰਵਿੰਦਰ ਸੈਣੀ ਜੀ, ਸਾਡੇ IPP sir, ਸਾਡੇ ਖੁਰਾਨਾ ਸਾਹਿਬ, ਸਾਡੇ ਸੀਨੀਅਰ ਮੈਂਬਰ ਸੰਜੀਵ ਗਾਂਧੀ ਜੀ, ਸਾਡੇ ਕੋਚ ਸੌਰੀ ਚੇਅਰਮੈਨ ਸਾਡੇ ਇਸ ਪ੍ਰੋਜੈਕਟ ਦੇ ਸੁਨੀਲ ਗਾਂਧੀ ਜੀ, ਸਾਡੇ ਸੈਕਟਰੀ ਸਾਹਿਬ ਰੋਹਿਤ ਕੁਮਾਰ ਜੀ, ਸਾਡੇ ਮੈਂਬਰ ਰਵਿੰਦਰਪਾਲ ਸਿੰਘ ਜੀ ਖੜੇ ਨੇ, ਸਾਡੇ ਮੈਂਬਰ ਹਰਵਿੰਦਰ ਸਿੰਘ ਗਰੇਵਾਲ ਭਾਜੀ ਖੜੇ ਨੇ ਔਰ ਸਾਡੇ ਮੈਂਬਰ ਜਗਦੇਵ ਸਿੰਘ ਜੀ ਔਰ ਵੀ ਮੈਂਬਰ ਸਾਡੇ ਜਿਹੜੇ ਸੀਗੇ ਜਸਟ ਉਹਨਾਂ ਕਿਸੇ ਕਾਰਨ ਚਲੇ ਗਏ। ਉਹਨਾਂ ਦਾ ਵੀ ਮੈਂ ਸਾਰਿਆਂ ਦੇ ਜਿਹੜੇ ਆਏ ਆ, ਸ਼ਿਰਕਤ ਕੀਤੀ ਆ, ਅੱਜ ਆਪਣਾ ਸਮਾਂ ਕੱਢ ਕੇ ਇਸ ਪੁਰਬ ਦੇ ਵਿੱਚ ਆ ਕੇ ਨਾਲ ਖੜੇ ਹੋਏ ਆ ਔਰ ਸੇਵਾ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਮੈਂ ਆਪਣੇ ਵੱਲੋਂ ਦਿਲੋਂ ਧੰਨਵਾਦ ਕਰਦਾ ਜੀ। Thank you ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਭਾਜੀ।
ਸੋ ਇਹ ਸਨ JCI club ਦੇ ਮੈਂਬਰ ਸਾਹਿਬਾਨ। ਸੋ ਇਹਨਾਂ ਨੂੰ ਅਸੀਂ ਸ਼ੁਭ ਇੱਛਾਵਾਂ ਦਿੰਦੇ ਹਾਂ, ਉਮੀਦ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਨਾਲ ਵੱਧ ਚੜ੍ਹ ਕੇ ਜਿਹੜਾ ਹੈਗਾ ਉਦਮ ਉਪਰਾਲੇ ਕਰਦੇ ਰਹਿਣ ਔਰ ਸੰਗਤਾਂ ਦੀ ਜਿਹੜੀ ਸੇਵਾ ਕਰਦੇ ਰਹਿਣ। ਸੋ ਤੁਸੀਂ ਦੇਖ ਰਹੇ ਹੋ Adampur ਤੋਂ Khuaspur TV channel ਦੀ ਵਿਸ਼ੇਸ਼ ਰਿਪੋਰਟ। ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ।